ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਫਿਰ ਸਟਾਰਟ ਕਰਦੇ ਹਾਂ ਜੀ। ਆਪਾਂ ਤੁਹਾਨੂੰ ਦੱਸਦੇ ਹਾਂ ਵੀ ਰੁਮਾਲ ਕਿਸ ਤਰ੍ਹਾਂ ਕੱਢਣਾ। ਇਹ ਵੀਡੀਓ ਭੈਣਾਂ ਲਈ ਆ। ਥੋੜ੍ਹੇ ਛੋਟੇ ਟ੍ਰਿਕ ਹੁੰਦੇ ਆ ਹਨਾ, ਵੀ ਕਈ ਜਿਹੜੇ ਆਪਾਂ ਨੂੰ ਸਮਝ ਦੇ ਵਿੱਚ ਨਹੀਂ ਆਉਂਦੇਗੇ। ਤੇ ਇਹ ਹੈਗਾ ਰੁਮਾਲ, ਆਪਾਂ ਕੱਢ ਕੇ ਦਿਖਾਉਣੇ ਆ ਤੁਹਾਨੂੰ। ਤੁਸੀਂ ਕਿਤੇ ਵੀ ਯੂਜ਼ ਕਰ ਸਕਦੇ ਆ, ਇਹਨੂੰ ਵਰਤ ਸਕਦੇ ਆ। ਜਿਵੇਂ ਕੋਈ ਥਾਲੀ ਤੇ ਦੇਣਾ, ਆਪਾਂ ਗੁਰਦੁਆਰਾ ਵਗੈਰਾ ਜਾਂਦੇ ਆ ਹਨਾ, ਉੱਥੇ ਆਪਣੇ ਵਰਤੋਂ ਆ ਸਕਦਾ, ਜਾਂ ਕੋਈ ਆਪਾਂ ਡੇਲੀ ਵਰਤਦੇ ਉੱਥੇ ਆ ਸਕਦਾ, ਜਾਂ ਆਪਾਂ ਹੱਥ 'ਚ ਹੀ ਫੜਨਾ, ਜਾਂ ਆਪਾਂ ਕਿਸੇ ਬੱਚੇ ਦੇ ਜੂੜੇ ਤੇ ਰੁਮਾਲ ਬੰਨ੍ਹਣਾ ਹਨਾ, ਲਾਉਣਾ ਉਵੇਂ। ਤੇ ਇਹਦੇ ਵਾਸਤੇ ਆਪਾਂ ਇੱਕ ਥੋੜ੍ਹਾ ਜਿਹਾ ਟ੍ਰਿਕ ਦੱਸਣ ਲੱਗੇ ਹਾਂ ਨਾਲ ਤੁਹਾਨੂੰ, ਤੁਸੀਂ ਵੀਡੀਓ ਤੇ ਬਣੇ ਰਹੋ। ਤੇ ਆਜੋ ਜੀ, ਆਪਾਂ ਤੁਹਾਨੂੰ ਕੱਢ ਕੇ ਦਿਖਾਉਣੇ। ਤੁਸੀਂ ਵੱਡਾ ਛੋਟਾ ਜਿੱਡਾ ਰੱਖਣਾ ਤੁਸੀਂ ਇਹਨੂੰ ਰੱਖ ਸਕਦੇ ਆ। ਮਤਲਬ ਕਿ ਫਰੇਮ ਕੱਢ ਕੇ ਲਾ ਕੇ ਇਹਨੂੰ ਆਪਾਂ ਵੱਡਾ ਛੋਟਾ ਇਹਨੂੰ ਕੱਟ ਕੱਟ ਕੇ ਚੱਕ ਚੱਕ ਕੇ ਫਰੇਮ ਲਾ ਸਕਦੇ ਆ। ਉਹਦੇ ਵਾਸਤੇ ਟ੍ਰਿਕ ਕੀ ਆ, ਆਪਾਂ ਬਾਹਲਾ ਤੁਹਾਡਾ ਨਹੀਂ ਟਾਈਮ ਖਰਾਬ ਕਰਦੇ। ਜਿਹੜਾ ਹੁੰਦਾ ਨਾ ਟਿਸ਼ੂ ਇਹਦੇ ਥੱਲੇ ਲਾਉਣ ਨੂੰ ਮਿਲਦਾ ਇੱਕ ਕਾਗਜ਼ ਤੇ ਪੇਸਟੀ ਪੇਪਰ ਹੁੰਦਾ, ਤੇ ਉਹ ਵੀ ਜੇ ਨਾ ਵੀ ਹੋਵੇ ਜਾਂ ਆਪਾਂ ਨੂੰ ਲੱਗੇ ਵੀ ਆਪਾਂ ਜ਼ਰੂਰ ਉਹ 'ਤੇ ਪੈਸੇ ਲਾਉਣੇ ਆ, ਤਾਂ ਆਪਾਂ ਇਸ ਤਰ੍ਹਾਂ ਦਾ ਕਾਗਜ਼ ਤੁਸੀਂ ਵੀ ਕਿਸੇ ਵੀ ਤਰ੍ਹਾਂ ਦਾ, ਜਾਂ ਅਖਬਾਰ ਲੈ ਲਿਓ ਜਾਂ ਤੁਸੀਂ ਕਾਪੀ ਦਾ ਪੇਜ ਲੈ ਲਿਓ ਕਿਸੇ ਦਾ, ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਕੇਰਾਂ ਫਰੇਮ ਦੇ ਥੱਲੇ ਰੱਖ ਲਿਓ, ਮੁੜ ਕੇ ਆਪਦੇ ਆਪ ਚਿਪਕ ਜੂਗਾ। ਕਿੱਥੋਂ ਤੀਕ ਲਾਉਣਾ ਇਹ ਲੱਗ ਜੂਗਾ ਜੀ, ਜਿਵੇਂ ਇੱਥੋਂ ਤੀਕ ਫਰੇਮ ਦੇ ਇਹ ਪੂਰਾ ਆਉਂਦਾ ਵਾ। ਤੇ ਚਲੋ ਜੀ ਆਜੋ, ਆਪਾਂ ਤੁਹਾਨੂੰ ਦੱਸਦੇ ਹਾਂ ਰੁਮਾਲ ਕੱਢਣਾ ਵੀ ਥਾਲੀ ਦਾ ਕੱਢ ਲਓ, ਹੱਥ 'ਚ ਫੜਨ ਵਾਸਤੇ ਕੱਢ ਲਓ, ਜੂੜੇ ਦੇ ਬੰਨ੍ਹਣ ਵਾਸਤੇ ਕੱਢ ਲਓ, ਵੈਸੇ ਤੁਸੀਂ ਕੋਈ ਚੀਜ਼ ਢੱਕਣੀ ਉਹਦੇ ਵਾਸਤੇ ਰੱਖ ਲਓ। ਤੇ ਚਲੋ ਜੀ ਆਜੋ। ਲਓ ਜੀ, ਆਪਾਂ ਇੱਕ ਸਾਈਡ ਰੁਮਾਲ ਦੀ ਕੱਢ ਲਈ। ਆਪਾਂ ਰੁਮਾਲ ਦਾ ਸਾਈਜ਼ ਰੱਖ ਲਿਆ ਚੌਰਸ ਰੁਮਾਲ ਦਾ, ਤੇ ਇਹਦੀ ਸਾਈਡ ਕੱਢ ਕੇ ਤੇ ਆਪਾਂ ਕੱਚਾ ਕਰ ਲਿਆ, ਕਿਉਂਕਿ ਮੈਂ ਛਾਪਿਆ ਨੀਗਾ ਹਜੇ। ਮੈਂ ਨਾ ਕਾਫੀ ਜੀ ਟਾਈਮ ਬਾਅਦ, 4-5 ਸਾਲਾਂ ਬਾਅਦ ਇਹ ਸਿਲਾਈ ਦਾ, ਕਢਾਈ ਦਾ ਕੰਮ ਸਟਾਰਟ ਕਰਨ ਲੱਗੀ ਕਰਕੇ ਨਾ ਮੇਰਾ ਸਮਾਨ ਉਥਲ ਪੁਥਲ ਹੋਇਆ ਪਿਆ ਵਾ, ਮੈਨੂੰ ਲੱਭ ਨਹੀਂ ਰਿਹਾ। ਕਈ ਸਮਾਨ ਨੂੰ ਜੁਗਾੜ ਲੱਗਾ ਪਿਆ, ਜਿਵੇਂ ਆਹ ਵੇਖ ਲਓ, ਇਹ ਯੂਜ਼ ਨਹੀਂ ਕਰਿਆ ਕਦੇ, ਇਹ ਜੁਗਾੜ ਲੱਗਾ ਪਿਆ। ਜਦੋਂ ਚੀਜ਼ ਵਰਤਾਂਗੇ ਹੌਲੀ ਹੌਲੀ ਸੈੱਟ ਆ ਜੂਗੀ ਆਪਣੀ। ਤੇ ਪੇਂਟ ਪੂੰਟ ਕਰਨ ਵਾਲਾ ਅੱਗੇ ਮਿੱਟੀ ਦਾ ਤੇਲ ਮਿਲ ਜਾਂਦਾ ਸੀ ਤੇ ਉਹਦੇ ਨਾਲ ਨਾ ਵੀ ਛਾਪਿਆ ਜਾਂਦਾ ਸੀਗਾ। ਹੁਣ ਤਾਂ ਚੀਜ਼ ਮਿਲ ਜਾਂਦੀ ਬਾਜ਼ਾਰੋਂ ਹਰ ਇੱਕ ਜੀ ਛਾਪਣ ਵਾਸਤੇ। ਤੇ ਮੈਂ ਤਾਂ ਕਰਕੇ ਮਸ਼ੀਨ ਦੇ ਨਾਲ ਹੀ ਕੱਚਾ ਕਰਕੇ ਤੁਹਾਨੂੰ ਦਿਖਾਤਾ, ਹੁਣ ਸ਼ੋਅ ਨਹੀਂ ਹੁੰਦਾ ਗਾ। ਤੇ ਇੱਧਰਲੀ ਸਾਈਡ ਆਪਾਂ ਲਈ ਆ ਕੱਢ, ਤੇ ਹੁਣ ਆਪਾਂ ਦੂਜੀ ਸਾਈਡ ਨਾਲ ਦੀ ਨਾਲ ਤੁਹਾਨੂੰ ਕੱਢ ਕੇ ਦਿਖਾਉਣੀ ਆ ਵੀ ਕਿਸ ਤਰ੍ਹਾਂ ਕੱਢੀ ਜਾਂਦੀ ਹੈ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਉੱਪਰ, ਤੇ ਆਪਾਂ ਤੁਹਾਨੂੰ ਨਾਲ ਕੱਟ ਕਰਕੇ ਵੀ ਦਿਖਾਵਾਂਗੇ, ਨਾਲ ਨਾਲ ਕਟਿੰਗ ਵੀ ਇਹਦੀ ਕਰਕੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਹ ਕੱਟ ਵਰਕ ਕੀਤਾ ਜਾਂਦਾ। ਤੇ ਤੁਸੀਂ ਬਣੇ ਰਹੋ ਜੀ।
ਲਓ ਜੀ, ਤੁਸੀਂ ਦੇਖ ਹੀ ਲਿਆ ਇਹ। ਜਦੋਂ ਆਪਾਂ ਇਸ ਟੱਕ ਦੇ ਨਿਸ਼ਾਨ ਤੇ ਆਉਣਾ, ਥੋੜ੍ਹੀ ਜਿਹੀ ਮਸ਼ੀਨ ਦੀ ਸਪੀਡ ਸਲੋ ਕਰਕੇ ਤੇ ਇਹਨੂੰ ਥੋੜ੍ਹੇ ਜਿਹੇ ਤਿੱਖੇ ਕਰਦੇ ਜਾਣਾ। ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਉੱਪਰ ਡਿਜ਼ਾਈਨ ਪਾ ਕੇ ਦਿਖਾ ਦਈਏ ਤੇ ਉਸ ਤੋਂ ਬਾਅਦ 'ਚ ਤੁਹਾਨੂੰ ਕੰਪਲੀਟ ਕਰਕੇ ਦੱਸਾਂਗੇ ਵੀ ਕਿਸ ਤਰ੍ਹਾਂ ਕਰਨਾ ਵਾ।
ਲਓ ਜੀ, ਇਸ ਤਰ੍ਹਾਂ ਡਿਜ਼ਾਈਨ ਬਣ ਜੂਗਾ ਜੀ। ਤੁਸੀਂ ਕਿਸ ਤਰ੍ਹਾਂ ਇਹਨੂੰ ਜਿਵੇਂ ਮਰਜ਼ੀ ਲੰਬਾ ਇੱਥੋਂ ਤੀਕ ਲੈ ਜਾਓ ਜਾਂ ਕਰ ਦਿਓ, ਜਾਂ ਇੱਕ ਛੱਡ ਕੇ ਇਹਨੂੰ ਕਲਰਫੁੱਲ ਵੀ ਭਰ ਸਕਦੇ ਹਾਂ ਹੋਰ ਕਲਰਾਂ ਦੇ ਨਾਲ ਆਪਾਂ। ਤੇ ਚਲੋ ਜੀ, ਠੀਕ ਹੈ, ਤੇ ਆਪਾਂ ਥੋੜ੍ਹੀ ਦੇਰ ਬਾਅਦ ਤੁਹਾਨੂੰ ਸਾਰਾ ਕੰਪਲੀਟ ਕਰਕੇ ਕਟਿੰਗ ਤੇ ਲੈ ਕੇ ਚੱਲਦੇ ਹਾਂ ਨਾਲ ਨਾਲ। ਲਓ ਜੀ, ਆਪਾਂ ਕੰਪਲੀਟ ਕਰਤਾ ਸਾਰਾ। ਇਹ ਜੇ ਆਪਾਂ ਵੱਡਾ ਬਣਾਉਣਾ ਤਾਂ ਫਰੇਮ ਕੱਢ ਕੇ ਵੀ ਲਾ ਸਕਦੇ। ਤੇ ਇੱਧਰ ਦੇਖੋ ਜੀ, ਆਹ ਐਂ ਹੋ ਗਿਆ ਨਾ, ਇਹਨੂੰ ਇਸ ਤਰ੍ਹਾਂ ਕਰ ਦਾਂਗੇ, ਇਹ ਸਾਰਾ ਲੱਥ ਜੂਗਾ ਜੀ। ਜਿੱਦਾਂ ਇਹ ਸੌਖਾ ਹੋ ਜਾਂਦਾ ਆਪਣੀ, ਉਹ ਆਪਾਂ ਨੂੰ ਦੂਜਾ ਲਾਉਣ ਦੀ ਲੋੜ ਨਹੀਂ ਪੈਂਦੀ ਗੀ। ਫਿਰ ਇਸ ਤਰ੍ਹਾਂ ਕਰਕੇ ਇਹਦੀ ਸਫਾਈ ਆ ਜੂਗੀ। ਤੇ ਹੁਣ ਆਪਾਂ ਫਰੇਮ ਲਾ ਕੇ ਕਟਿੰਗ ਕਰਕੇ ਤੁਹਾਨੂੰ ਦਿਖਾ ਸਕਦੇ ਹਾਂ। ਆਹ ਲਓ ਜੀ, ਆਪਾਂ ਇੰਨੀ ਕਟਿੰਗ ਕਰਤੀ ਹੈ ਤੇ ਇਹ ਸਾਰੇ ਵਾਧੂ ਘਾਟੂ ਧਾਗੇ ਆਪਾਂ ਹੋਰ ਵੀ ਕੱਟ ਦਾਂਗੇ। ਆਹ ਦੇਖੋ ਜੀ, ਤੇ ਇਹ ਹੈਗਾ ਮੇਰੇ ਕੋਲ ਕਾਵੀਆ ਸੀਗਾ ਜੀ। ਤੁਹਾਨੂੰ ਦੱਸਿਆ ਵੀ ਹੌਲੀ ਹੌਲੀ ਸਾਰਾ ਸਮਾਨ ਇਕੱਠਾ ਕਰੂੰਗੀ ਮੈਂ। ਮੇਰਾ ਸਮਾਨ ਗਵਾਚਿਆ ਹੋਇਆ, ਇੱਧਰ ਉੱਧਰ ਹੋਇਆ ਵਾ। ਤੇ ਇਹ ਆਪਾਂ ਕੈਂਚੀ ਨਾਲ ਅੱਜ ਕੱਲ੍ਹ ਵੈਸੇ ਤਾਂ ਹੀ ਕੱਟ ਦਿੰਦੇ ਆ, ਇੱਕ ਦੋ ਦੋ ਧੋਆਂ ਦੇ ਵਿੱਚ ਹੀ ਸਦੀ ਵਧੀਆ ਹੋ ਜਾਂਦਾ। ਆਜੋ ਤੁਹਾਨੂੰ ਦੱਸ ਦਿੰਦੇ ਵੀ ਕੈਂਚੀ ਨਾਲ ਕਿਵੇਂ ਕੱਟੀਦਾ। ਤੇ ਕਿਉਂਕਿ ਜੀ ਜੇ ਮੈਂ ਵੀ ਸਾਰੀ ਕਟਿੰਗ ਤੁਹਾਨੂੰ ਦਿਖਾਉਂਗੀ ਤਾਂ ਵੀਡੀਓ ਲੰਬੀ ਹੋ ਜੂਗੀ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੇ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਜੇ ਤੁਹਾਨੂੰ ਕੋਈ ਨਹੀਂ ਇਤਰਾਜ਼ ਤਾਂ ਵੀ ਵੱਡੀ ਵੀਡੀਓ ਤੁਸੀਂ ਦੇਖ ਸਕਦੇ ਆ, ਤੇ ਆਪਾਂ ਜਿਹੜੇ ਵਿੱਚ ਟਾਂਕੇ ਪਾਏ ਉਹ ਵੀ ਇੱਕ ਵੀਡੀਓ 'ਚ ਕਈ ਕੁਝ ਦੱਸ ਸਕਦੇ, ਪਰ ਮੈਂ ਦੱਸਦੀ ਥੋੜ੍ਹਾ ਥੋੜ੍ਹਾ, ਕਿਉਂਕਿ ਵੀ ਕਿਸੇ ਕੋਲੇ ਵੀ ਇੰਨਾ ਟਾਈਮ ਨਹੀਂ ਹੁੰਦਾ ਹੈ ਨਾ। ਕੋਈ ਵੀ ਅੱਜ ਕੱਲ੍ਹ ਫਰੀ ਨਹੀਂ ਜਿਹੜੀ ਵੀ ਵੀਡੀਓ ਇੰਨਾ ਵੀ ਵੇਖ ਸਕੇ ਹੈ ਨਾ। ਜੇ ਜਿਹਨੇ ਸਿੱਖਣਾ ਉਹ ਤਾਂ ਰੀਝ ਨਾਲ ਵੀ ਵੇਖ ਵੀ ਸਕਦਾ, ਪਰ ਸਾਰੇ ਵੇਖਦੇ ਹੀ ਆ। ਥੋੜ੍ਹੇ ਜਿਹੇ ਥੋੜ੍ਹੇ ਟ੍ਰਿਕ ਆਪਾਂ ਨੂੰ ਕਿਸੇ ਨੂੰ ਜਿਹੜੇ ਪਤੇ ਉਹ ਮੈਨੂੰ ਨਹੀਂ ਪਤਾ ਹੋਣੇ, ਜਿਹੜੇ ਮੈਨੂੰ ਪਤਾ ਉਹ ਕਿਸੇ ਨੂੰ ਨਹੀਂ ਪਤਾ। ਐਂ ਆਪਾਂ ਥੋੜ੍ਹੀ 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 ਜਿਹੀ ਨੌਲੇਜ ਜ਼ਿੰਦਗੀ ਦਾ ਨਾਮ ਸਿੱਖਦੇ ਰਹਿਣਾ ਚਾਹੀਦਾ ਜੀ। ਤੇ ਚਲੋ ਜੀ, ਆਪਾਂ ਨਾਲ ਦੀ ਨਾਲ ਕੱਟ ਲਏ ਆ ਇਹ, ਤੇ ਇਹ ਥੋੜ੍ਹਾ ਜਿਹਾ ਖਿੱਚ ਕੇ ਕੱਟਾਂਗੇ ਤੇ ਬਾਹਲੇ ਵਧੀਆ ਕੱਟੇ ਜਾਣਗੇ, ਕੱਸ ਪਊਗਾ ਤਾਂ ਇਹਨਾਂ ਨੂੰ। ਤੇ ਆਹ ਦੇਖੋ ਜੀ, ਆਪਣਾ ਰੁਮਾਲ ਹੋ ਗਿਆ ਰੈਡੀ। ਤੇ ਹੁਣ ਆਪਾਂ ਇਹਨੂੰ ਧੋ ਸਵਾਰ ਕੇ ਤੇ ਪ੍ਰੈਸ ਕਰਕੇ ਆਪਦੇ ਹੱਥ 'ਚ ਫੜ ਸਕਦੇ। ਆਹ ਟਾਂਕਾ ਜੀ ਦੇਖੋ, ਇਸ ਤਰ੍ਹਾਂ ਦਾ ਟਾਂਕਾ ਬਣਦਾ ਆ, ਇਸ ਤਰ੍ਹਾਂ ਦਾ ਫਲਾਵਰ ਬਣਦਾ। ਇਹ ਆਪਾਂ ਦੁਪੱਟਾ ਜਿਵੇਂ ਕੱਢਣਾ ਹਨਾ, ਇਹ ਵਿੱਚ ਵਿੱਚ ਜਾਂ ਕੋਰਨਰਾਂ 'ਚ ਪਾ ਕੇ ਬਹੁਤ ਸੋਹਣੇ ਬਣ ਜਾਂਦੇ ਆ। ਫੁਲਕਾਰੀ ਸਾਈਡ ਹਰ ਇੱਕ ਤਰ੍ਹਾਂ ਦੀ ਇੱਥੇ ਕਢਾਈ ਕੀਤੀ ਜਾਂਦੀ ਹੈ। ਹੁਣ ਫੁਲਕਾਰੀ ਸੂਟ ਪਿੱਛੇ ਜਿਹੇ ਚੱਲੇ ਸੀ, ਉਹ ਮਸ਼ੀਨ ਵਰਕ ਨਾਲ ਹੀ ਕੀਤੇ ਜਾਂਦੇ ਇਸੇ ਨਾਲ ਹੀ। ਤੇ ਕਿਵੇਂ ਕੀਤੇ ਜਾਂਦੇ ਉਹ ਵੀ ਤੁਹਾਨੂੰ ਦੱਸਾਂਗੇ। ਠੀਕ ਹੈ ਜੀ, ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਮੇਰੇ YouTube family ਵੱਲੋਂ, ਫੈਮਿਲੀ ਨੂੰ ਮੇਰੇ ਵੱਲੋਂ ਆਹ ਗਿਫਟ ਹੈ ਜੀ। ਦੱਸ ਦਿਓ ਕਿਹਨੇ ਕਿਹਨੇ ਲੈਣਾ, ਆਪਾਂ ਪਾਰਸਲ ਕਰ ਦਾਂਗੇ ਕੱਢ ਕੱਢ ਕੇ ਰੁਮਾਲ ਸਿਰਹਾਣੇ। ਓਕੇ ਜੀ, bye, thank you for watching. ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।